ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ। ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ। ਜੈ ਭੀਮ, ਜੈ ਭੀਮ। ਬਾਬਾ ਜੀ ਤੁਹਾਡੀ ਸੋਚ ਤੇ, ਬਾਬਾ ਜੀ ਤੁਹਾਡੀ ਸੋਚ ਤੇ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ। ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਬੋਲੇ ਸੋ ਨਿਹਾਲ।
ਜੋ ਬੈਨਰ ਜਗਾ ਦਿਓ, ਬੈਨਰ ਜਗਾ ਦਿਓ।
ਚਲੋ ਤੁਸੀਂ ਜਗਾ ਦਿਓ ਵੱਡੇ।
ਆਈ ਸਰ।
ਆ ਤੁਹਾਡੇ ਕੋਲ ਹੈ ਮਹਾਰਾਜ।
ਰਾਮਲਾਲ ਜੀ ਕਿੱਥੇ ਚਲੇ ਗਏ?
ਕੋਈ ਕੋਈ।
ਲਾਗੀ ਕਰੋ, ਲਾਗੀ। ਲਿਆਓ। ਕੋਈ ਕੋਈ ਕੋਈ।
ਲਾਓ ਲੈ ਸਾਹਿਬ ਲਾਗੀ।
ਉਹ ਸਾਰੇ ਨੇ ਕਰ ਲਓ ਨਾ। ਆਓ ਵਾਲੀ ਸਰ।
ਚਲੋ ਆਓ, ਮੈਂ ਕਰਦਾ ਲਗਾ ਭਾਜੀ, ਸਾਰਾ ਇਕੱਠਾ ਹੀ ਕਰਦਾ।
ਵਾਰੀ ਵਾਰੀ ਮੇਰੇ
ਥੋੜਾ ਗੈਪ ਰੱਖਿਓ ਨਾ, ਦਿਖਦੇ ਹੀ ਆ।
ਸਭ ਵਾਰੀ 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 ਆਓ ਮੇਰੇ।
ਹਾਂਜੀ, ਵਾਰੀ ਵਾਰੀ ਆਈਓ।
ਵਨ ਬਾਈ ਵਨ ਕਰਕੇ
ਆਹੋ,
ਇੱਕ ਉਧਰੋਂ ਰੇਡ ਪਾਇਆ ਤੇ ਇੱਕ ਇੱਧਰੋਂ ਪਾਇਆ।
ਵਾਰੀ ਵਾਰੀ ਲਾਈਨ 'ਚ ਤੁਰਿਓ। ਆਹੋ, ਨਹੀਂ, ਵਾਰੀ ਵਾਰੀ ਲਾਈਨ 'ਚ ਤੁਰਿਓ, ਸਾਰਿਆਂ ਦੇ ਉਹ ਨਹੀਂ ਫੋਟੋ।
ਕੀ ਪਾਇਆ ਜੇ?
ਇਹ ਤਾਂ ਵਾਰੀ ਵਾਰੀ ਠੀਕ ਰਹੂਗਾ। ਲਿਖਿਆ ਗਿਆ। ਇਸ ਦੇ ਵਿੱਚ ਕਿਸੇ ਵੀ ਧਰਮ ਦਾ ਕਿਸੇ ਨੂੰ, ਸਾਰਿਆਂ ਦਾ ਹੀ ਬਰਾਬਰ ਹੱਕ ਜਤਾਇਆ ਗਿਆ ਔਰ ਸਾਰਿਆਂ ਨੂੰ ਬਰਾਬਰ ਰੱਖਿਆ ਗਿਆ। ਤੁਸੀਂ ਇਹਨਾਂ ਹੁਣੇ ਗੱਲ ਕੀਤੀ, ਤੁਸੀਂ ਦੇਖੋ ਵੀ ਬੀਜੇਪੀ ਦੀ ਸਰਕਾਰ ਆ ਸੈਂਟਰ ਦੇ ਵਿੱਚ, ਜੇ ਅੱਜ ਅਸੀਂ ਗੱਲ ਕਰੀਏ, ਜੇ ਪੰਜਾਬ ਦਾ ਕੋਈ ਸੌਰ ਸਕਦਾ ਜਾਂ ਪੰਜਾਬ ਉੱਪਰ ਉੱਠ ਸਕਦਾ ਤੇ ਸਾਨੂੰ ਵੀ ਬੀਜੇਪੀ ਦਾ ਸਰ- ਨਾਲ ਜੁੜਨਾ ਚਾਹੀਦਾ ਹੈ ਔਰ ਜਿਹੜੀਆਂ ਬੀਜੇਪੀ ਦੀਆਂ ਪਾਲਿਸੀਆਂ ਹੈ, ਸਾਨੂੰ ਘਰ ਘਰ ਪਹੁੰਚਾਉਣੀਆਂ ਚਾਹੀਦੀਆਂ। ਇਸ ਕਰਕੇ ਉਹਨਾਂ ਦੇ ਨਾਲ ਹੀ ਜਿਹੜੇ ਸਾਡੇ ਭਰਾ ਪਿੰਡਾਂ 'ਚ ਬੈਠੇ ਆ, ਉਹ ਵੀ ਜਾਣੂ ਹੋ ਸਕਦੇ ਆ, ਕਿਉਂਕਿ ਜੇ ਡਬਲ ਡੈਕਰ ਦੀ ਸਰਕਾਰ ਬਣੂਗੀ ਤਾਂ ਹੀ ਪੰਜਾਬ ਉੱਤੇ ਉੱਠ ਸਕਦਾ। ਮੈਂ ਤੁਹਾਨੂੰ ਛੋਟੀ ਜਿਹੀ ਉਦਾਹਰਨ ਦਿੰਦਾ, ਅਡਵਾਨੀ
ਦੇ ਇੱਕ ਸੌ ਚੌਂਤੀਵੇਂ ਜਨਮ ਦਿਹਾੜੇ ਤੇ ਸਮੁੱਚੇ ਹਲਕਾ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਭਾਰਤ ਵਾਸੀਆਂ ਨੂੰ, ਸਮੁੱਚੇ ਦੇਸ਼ ਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ ਵਾਂ ਤੇ ਇਹ ਕਹਿਣਾ ਚਾਹੁੰਦਾ ਵਾਂ, ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸਦਕਾ ਹੀ ਜਿਹੜਾ ਸਮੁੱਚਾ ਭਾਰਤ ਆ, ਉਹ ਇੱਕ ਲੜੀ ਦੇ ਵਿੱਚ ਉਹਨਾਂ ਨੇ ਸੰਵਿਧਾਨ ਲਿਖ ਕੇ ਜਿਹੜਾ ਪਰੋਇਆ, ਕਿਉਂਕਿ ਭਾਰਤ ਇੱਕ ਇਹੋ ਜਿਹਾ ਦੇਸ਼ ਹੈ, ਇਹੋ ਜਿਹੀ ਧਰਤੀ ਹੈ ਜਿੱਥੇ ਵੱਖ-ਵੱਖ ਸੰਸਕ੍ਰਿਤੀਆਂ, ਵੱਖ-ਵੱਖ ਧਰਮ, ਵੱਖ-ਵੱਖ ਵਰਗਾਂ ਦੇ ਲੋਕ, ਵੱਖ-ਵੱਖ ਰੰਗਾਂ ਦੇ ਨਾਲ ਰਹਿਣ ਵਾਲੇ ਲੋਕ ਇੱਕ ਸੰਵਿਧਾਨ ਦੀ ਖਾਤਰ ਹੀ ਇੱਕ ਲੜੀ ਦੇ ਵਿੱਚ ਪਰੋਏ ਗਏ। ਸੋ ਇਸ ਦੇ ਨਾਲ ਹੀ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ, ਸ੍ਰੀ ਅਮਿਤ ਸ਼ਾਹ ਜੀ, ਸਮੁੱਚੀ ਬੀਜੇਪੀ ਪਾਰਟੀ ਇਸੇ ਹੀ ਤਰ੍ਹਾਂ ਇਸੇ ਹੀ ਸੰਵਿਧਾਨ ਦੇ ਤਹਿਤ ਕਾਮਯਾਬ ਹੈ, ਕਿਉਂਕਿ ਸੰਵਿਧਾਨ ਦੇ ਸਿਰ ਤੇ ਤੇ ਸੰਵਿਧਾਨ ਨੂੰ ਫੋਲੋ ਕਰਕੇ ਸਮੁੱਚੇ ਦੇਸ਼ ਦੇਸ਼ ਨੂੰ ਚਲਾ ਰਹੇ ਨੇ, ਸਮੁੱਚੇ ਸਟੇਟਾਂ ਨੂੰ ਚਲਾ ਰਹੇ ਨੇ, ਬਿਨਾਂ ਕਿਸੇ ਪੱਖਪਾਤ ਦੇ ਸਮੁੱਚੀਆਂ ਸਟੇਟਾਂ ਨੂੰ, ਸਮੁੱਚੇ ਵਰਗਾਂ ਨੂੰ ਉਹਨਾਂ ਦਾ ਜਿਹੜਾ ਬਣਦਾ ਹੱਕ ਪਹੁੰਚ ਰਿਹਾ ਹੈ। ਪਰ ਜਿਹੜੀਆਂ ਸਟੇਟਾਂ ਦੀਆਂ ਸਰਕਾਰਾਂ ਨੇ ਉਹਨਾਂ ਦੀ ਖਾਤਰ ਜਿਹੜਾ ਉਹਨਾਂ ਨੇ ਸੰਵਿਧਾਨ ਨੂੰ ਛਿੱਕੇ ਟੰਗਿਆ ਹੋਇਆ ਹੈ ਤੇ ਪੱਖਪਾਤ ਤੇ ਧਰਮਾਂ ਦੇ ਨਾਂ ਤੇ ਲੜਾਈਆਂ ਤੇ ਵੱਖ-ਵੱਖ ਵਰਗਾਂ ਨੂੰ ਜਿਹੜੀਆਂ ਸੈਂਟਰ ਵੱਲੋਂ ਪਹੁੰਚਦੀਆਂ ਸਹੂਲਤਾਂ ਵਾ, ਉਹ ਜਿਹੜੀਆਂ ਨਹੀਂ ਪਹੁੰਚਾ ਰਿਹਾ। ਇਸੇ ਕਰਕੇ ਜਿਹੜਾ ਵਾ ਲੋਕਾਂ ਨੂੰ ਸੰਵਿਧਾਨ ਦੇ ਉੱਤੇ ਜ਼ਿਆਦਾ ਬਾਹਰ ਨਾ ਜਾਈਏ, ਪੰਜਾਬ ਨੂੰ ਲੈ ਲਈਏ, ਪੰਜਾਬ ਦੇ ਲੋਕਾਂ ਦਾ, ਥੱਲੇ ਵਾਲੇ ਹੇਠਲੀਆਂ ਕਲਾਸਾਂ ਵਾਲੇ ਲੋਕਾਂ ਦਾ ਇਹਨਾਂ ਤੋਂ ਵਿਸ਼ਵਾਸ ਉੱਠਦਾ ਜਾ ਰਿਹਾ ਹੈ। ਚਾਹੀਦਾ ਹੈ ਸਾਰਿਆਂ ਨੂੰ ਕਿ ਇਕੱਠੇ ਹੋ ਕੇ ਸਰਕਾਰ ਕੋਈ ਵੀ ਹੋਵੇ ਸੰਵਿਧਾਨ ਦੇ ਤਹਿਤ ਚੱਲੇ, ਸਾਰੇ ਲੋਕਾਂ ਨੂੰ ਇੱਕ ਅੱਖ ਦੇ ਨਾਲ ਵੇਖੇ। ਇਹੀ ਸਾਡੀ ਸ੍ਰੀ ਭੀਮ ਰਾਓ ਅੰਬੇਦਕਰ ਜੀ ਨੂੰ ਸੱਚੀ ਸ਼ਰਧਾਂਜਲੀ ਹੋਊਗੀ, ਉਹਨਾਂ ਦਾ ਸੱਚਾ ਸਤਿਕਾਰ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।